ਭਾਈ ਜੋਗਾ ਸਿੰਘ ਖਾਲਿਸਤਾਨੀ ਨੂੰ ਇਨਸਾਫ ਦਿਵਾਉਣ ਲਈ ਸਿੱਖ ਜਥੇਬੰਦੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪੁਤਲਾ ਫੂਕਿਆ। ਇਸ ਮੌਕੇ ਸਿੱਖ ਜਥੇਬੰਦੀਆਂ ਲੁਧਿਆਣਾ ਦੇ ਡੀਐਮਸੀ ਹਸਪਤਾਲ ਤੋਂ ਰਵਾਨਾ ਹੋ ਕੇ ਫੁਵਾਰਾ ਚੌਂਕ ਤੋਂ ਹੁੰਦੀਆਂ ਹੋਈਆਂ ਲੁਧਿਆਣਾ ਦੇ ਭਰਤ ਨਗਰ ਚੌਂਕ ਵਿੱਚ ਪਹੁੰਚੀਆਂ, ਜਿੱਥੇ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਪੁਤਲਾ ਫੂਕਿਆ ਗਿਆ।
ਪੰਜਾਬ ਸਰਕਾਰ।
ਸੋ ਅੱਜ ਅਸੀਂ ਜਿਹੜੀ ਪਿਛਲੇ 6 ਦਿਨਾਂ ਤੋਂ ਮੰਗ ਇੱਥੇ ਬੈਠ ਕੇ ਤੇ ਉਧਰ ਉਹ ਮ੍ਰਿਤਕ ਦੇਹ ਇਸ ਹਸਪਤਾਲ ਦੇ ਫਰੀਜ਼ਰ 'ਚ ਪੈ ਕੇ ਵੰਗਾਰ ਰਹੀ ਆ ਕਿ ਇਸ ਧਰਤੀ ਤੋਂ ਇਨਸਾਫ ਖਤਮ ਹੋ ਗਿਆ। ਉਸ ਧਰਤੀ ਤੋਂ ਇਨਸਾਫ ਖਤਮ ਹੋ ਗਿਆ ਜਿਸ ਧਰਤੀ ਤੇ ਗੁਰੂ ਸਾਹਿਬਾਨ ਨੇ ਸਮੁੱਚੀ ਦੁਨੀਆ ਨੂੰ ਇਨਸਾਫ ਦੇਣ ਲਈ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਸੋ ਇਹ ਸਾਡੇ ਸਾਰਿਆਂ ਦੇ ਲਈ ਮਨਾਂ ਦੇ ਵਿੱਚ ਝਾਤੀ ਮਾਰਨ ਦਾ ਸਮਾਂ ਕਿ ਕੀ ਸਿੱਖ ਕੌਮ ਗੁਰੂ ਸਾਹਿਬ ਨੇ ਇਸ ਲਈ ਸਾਜੀ ਸੀ ਕਿ ਸਾਡੇ ਨੌਜਵਾਨ ਯੋਧਿਆਂ ਦਾ ਉਹ ਗਦਾਰ ਲੋਕ ਜਿਹੜੇ ਸਿੱਖੀ ਦੇ ਖਾਤਮੇ ਲਈ ਥਾਂ ਥਾਂ ਬੁਰਸ਼ਿਆਂ ਵਾਂਗੂ ਗੂੰਜਦੇ ਫਿਰ ਰਹੇ ਨੇ, ਉਹ ਲੋਕ ਸਾਡੇ ਨੌਜਵਾਨਾਂ ਦਾ ਸ਼ਰੇਆਮ ਕਤਲੇਆਮ ਕਰਨ ਤੇ ਉਹ ਲੋਕ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ। ਕੀ ਕੋਈ ਜਵਾਨ ਪੁੱਤ ਜਿਹਦੀ ਜ਼ਮੀਰ ਜਾਗਦੀ ਆ, ਜਿਹਦੀ ਅਣਖ ਜਾਗਦੀ ਆ, ਆਪਣੇ ਬਾਪ ਦੀ ਪੱਗ ਨੂੰ ਸ਼ਰੇ ਬਾਜ਼ਾਰ ਰੁਲਣ ਦੇਊਗਾ? ਅੱਜ ਇਹ ਸਵਾਲ ਸਮੁੱਚੀ ਕੌਮ ਦੇ ਅੱਗੇ ਆ ਕਿ ਤੁਹਾਡੇ ਬਾਪ ਦੀ ਪੱਗ ਆ ਜਿਹੜੀ ਨਿਰੰਤਰ 1 ਜੂਨ ਤੋਂ ਕਦੇ ਬਰਗਾੜੀ 'ਚ ਤੇ ਕਦੇ ਕਿਤੇ ਤੇ ਕਿਤੇ ਕਿਤੇ ਰੁਲਦੀ ਆ ਰਹੀ ਆ, ਪਰੰਤੂ ਉਹ ਦੁਸ਼ਟ ਤਾਕਤਾਂ ਸਾਡੇ ਤੇ ਹੱਸ ਰਹੀਆਂ ਨੇ। ਹੱਸਣ ਦੀ ਬਜਾਏ ਸਾਡੇ ਉਹਨਾਂ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਜਿਹੜੇ ਸਾਡੀ ਜਵਾਨੀ ਨੂੰ ਵੰਗਾਰਦੇ ਨੇ ਕਿ ਓ ਨੌਜਵਾਨੋ, ਤੁਹਾਡੇ ਬਾਪੂ ਦੀ ਪੱਗ ਬਾਜ਼ਾਰ 'ਚ ਰੁਲ ਰਹੀ ਆ, ਤੁਹਾਡੀ ਜ਼ਮੀਰ ਕਿੱਥੇ ਗਈ ਆ? ਸੋ ਇਹ ਚੁਣੌਤੀ ਆ ਜਿਹੜੀ ਇਹ ਅੱਜ ਕੌਮ ਦੇ ਸਾਹਮਣੇ ਆ। ਅਸੀਂ ਇਨਸਾਫ ਲੈਣਾ, ਅਸੀਂ ਇਨਸਾਫ ਆਪਣੇ ਬਾਪ ਦਾ ਵੀ ਲੈਣਾ, ਅਸੀਂ ਇਨਸਾਫ ਆਪਣੇ ਪੁੱਤਾਂ ਦਾ ਵੀ ਲੈਣਾ। ਸੋ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਜਿਹੜੀ ਮਨ ਦੀਆਂ ਗਹਿਰਾਈਆਂ ਚੋਂ ਕਰੂੰਗਾ। ਮੈਨੂੰ ਪਤਾ ਕਿ ਮੇਰੇ ਨਾਲੋਂ ਵੱਧ ਭਾਂਬੜ ਤੁਹਾਡੇ ਸਾਰਿਆਂ ਦੇ ਮਨਾਂ ਵਿੱਚ ਬਲਦਾ ਹੈ, ਪਰੰਤੂ ਜਿਹੜੇ ਵੀ ਤੁਸੀਂ ਸਰੀਰ ਇੱਥੇ ਹਾਜ਼ਰ ਹੋਏ ਹੋ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮੇਰਾ ਸਿਰ ਤੁਹਾਡੇ ਅੱਗੇ ਝੁਕਦਾ ਹੈ, ਪਰੰਤੂ ਸਮਾਗਮ ਦੇ ਅੰਤ ਤੱਕ, ਇਸ ਰਾਵਣ ਦੇ ਪੁਤਲੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਣ ਦੇ ਤੱਕ ਤੁਸੀਂ ਸਾਰਿਆਂ ਨੇ ਇਸ ਸਮਾਗਮ ਦੇ ਵਿੱਚ ਹਾਜ਼ਰ ਰਹਿਣਾ। ਇਹਦਾ ਮੇਰੇ ਨਾਲ ਵਾਅਦਾ ਕਰੋ, ਦੋਨੇ ਹੱਥ ਖੜੇ ਕਰਕੇ। ਬੋਲੇ ਸੋ ਨਿਹਾਲ।
ਦੇਖੋ ਜੀ, ਇਹ ਤਾਂ ਲੰਮੇ ਸਮੇਂ ਤੋਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਕਾਨੂੰਨ ਨਾਂ ਦੀ ਚੀਜ਼ ਆ, ਪੰਜਾਬ ਵਿੱਚੋਂ ਖੰਭ ਲਾ ਕੇ ਉੱਡ ਚੁੱਕੀ ਹੈ। ਪੰਜਾਬ ਜਿਹੜਾ ਇੱਕ ਪਰਿਵਾਰ ਦੇ ਕਬਜ਼ੇ ਵਿੱਚ ਹੋ ਚੁੱਕਾ ਹੈ, ਚਾਹੇ ਉਹ ਐਸਜੀਪੀਸੀ ਦਾ ਪ੍ਰਬੰਧ ਹੋਵੇ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ ਤੇ ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਕਿਉਂਕਿ ਇਹ ਪਰਿਵਾਰ ਲਗਭਗ ਪਿਛਲੇ 5 ਦਹਾਕਿਆਂ ਤੋਂ ਪੰਜਾਬ ਨੂੰ ਲੁੱਟ ਰਿਹਾ ਤੇ ਕੁੱਟ ਰਿਹਾ। ਇਹਨਾਂ ਦੇ ਕੋਲ ਇਨਸਾਫ ਦੀ ਆਸ ਰੱਖਣੀ ਬੰਜਰ ਜ਼ਮੀਨ ਵਰਗੇ ਹਾਲਾਤ ਹੋ ਸਕਦੇ ਨੇ, ਕਿਉਂਕਿ ਇਹਨਾਂ ਨੇ ਪੰਜਾਬ ਦੀ ਆਰਥਿਕ ਦਿਸ਼ਾ ਵਿਗਾੜ ਦਿੱਤੀ ਹੈ, ਪੰਜਾਬ ਦਾ ਕਾਨੂੰਨ ਪ੍ਰਬੰਧ ਵਿਗਾੜ ਦਿੱਤਾ ਹੈ ਤੇ ਬੇਇਨਸਾਫ ਪ੍ਰਬੰਧ ਦਿੱਤਾ, ਜਿਹੜਾ ਕੁਲੀਨ ਮੈਂ ਕਹਾਂ ਕਿ ਜਿਹੜਾ ਭ੍ਰਿਸ਼ਟਾਚਾਰ ਪ੍ਰਬੰਧ ਦਿੱਤਾ, ਬੇਇਨਸਾਫ, ਮੈਨੂੰ ਖਿਮਾ ਕਰ ਦਿਓ, ਬੇਇਨਸਾਫੀ ਵਾਲੀ ਇਹਨਾਂ ਦੀ ਕੋਈ ਗੱਲ, ਇਨਸਾਫ ਵਾਲੀ ਕੋਈ ਗੱਲ ਨਹੀਂ ਹੈ। ਇਹ ਕਰਦੇ ਹੀ ਜ਼ਿਆਦਤੀਆਂ ਨੇ, ਬੇਇਨਸਾਫੀਆਂ ਕਰਦੇ ਨੇ। ਅਸੀਂ ਅੰਤ ਵਿੱਚ ਫੇਰ ਪੁਲਿਸ ਪ੍ਰਸ਼ਾਸਨ ਕੋਲੋਂ ਦਿਲ ਖੋਲ੍ਹ ਕੇ ਮੰਗ ਕਰਦੇ ਹਾਂ, ਓ ਸੱਜਣੋ, ਹੱਥ ਪਿੱਛੇ ਨੂੰ ਕਰਕੇ ਕੁਝ ਨਹੀਂ ਚੱਲਣਾ, ਸਹੀ ਇਨਵੈਸਟੀਗੇਸ਼ਨ ਕਰ ਦਿਓ, ਜੋਗਾ ਸਿੰਘ ਦੇ ਕਾਤਲਾਂ ਨੂੰ ਫੜ ਕੇ ਅੰਦਰ ਦੇ ਦਿਓ, ਤਾਂ ਕਿ ਕੌਮ ਦੇ ਦੁਖੀ ਹਿਰਦਿਆਂ ਤੇ ਕੁਝ ਮਲ੍ਹਮ ਲੱਗ ਸਕੇ, ਵਰਨਾ ਇਹ ਸੰਘਰਸ਼ ਤੁਹਾਡੇ ਆਸ਼ਵਾਸਨਾਂ ਨਾਲ ਨਹੀਂ ਚੁੱਕਿਆ ਜਾਵੇਗਾ। ਇਹਦਾ ਰੂਪ ਦਿਨੋਂ ਦਿਨ ਬਦਲਦਾ ਰਹੇਗਾ ਤੇ ਤਿੱਖਾ ਹੋਣਾ ਸੁਭਾਵਿਕ ਹੋ ਜਾਵੇਗਾ। ਸੋ ਇਹ ਭਾਈ ਇਹ ਕਾਰਨ ਸੀਗੇ ਜਿਹੜਾ ਅੱਜ ਇਹਨੂੰ ਰਾਵਣ ਦੀ ਉਪਾਧੀ ਦਿੱਤੀ ਹੈ। ਸਾਰੇ ਮੀਡੀਆ ਦਾ, ਸਾਰੀਆਂ ਜਥੇਬੰਦੀਆਂ ਦਾ, ਸਾਰੇ ਧਰਮਾਂ ਦੇ, ਸਾਰੇ ਵਰਗ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਧਿਆਣਾ ਤੋਂ ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾ, ਪਹਿਰੇਦਾਰ ਟੀਵੀ।
ਅੱਜ ਦਾ ਰਾਵਣ, ਅੱਜ ਦਾ ਰਾਵਣ, ਅੱਜ ਦਾ ਰਾਵਣ ਪੰਜਾਬ ਦਾ ਦੁਸ਼ਮਣ, ਪੰਜਾਬੀਆਂ ਦਾ ਦੁਸ਼ਮਣ, ਸਿੱਖਾਂ ਦਾ ਦੁਸ਼ਮਣ, ਸਿੱਖੀ ਦਾ ਦੁਸ਼ਮਣ, ਸਿੱਖੀ ਦਾ ਦੁਸ਼ਮਣ, ਪੰਜਾਬ ਦਾ ਦੁਸ਼ਮਣ, ਪੰਜਾਬੀਅਤ ਦਾ ਦੁਸ਼ਮਣ।